ਉਹ ਦਣੀ ਪੈ ਰਹਿਣਾ, ਕੋਈ ਕੰਮ ਧੰਦਾ ਵੀ ਕਰ ਲਿਆ ਕਰੋ। ਬਾਬੇ ਆਏ ਨੇ ਪਹਾੜੀ ਇਲਾਕੇ ਚੋਂ, ਪਾ ਕੋਈ ਆਟਾ ਦਾਣਾ। ਬੋਰੀ ਚੱਕ ਲਈ ਬੋਰੀ, ਲੱਗਦਾ ਬੋਰੀ ਭਰ ਕੇ ਪਾਊ। ਆਉਂਦਾ ਆਉਂਦਾ, ਐ ਪੁੱਛਣ ਆਉਂਦਾ ਵੀ ਆਟਾ ਪਾਵਾਂ ਕਿ ਕਣਕ। ਆ ਗਿਆ ਆ ਗਿਆ, ਐ ਪੁੱਛਣ। ਉਹ ਹਾਂ ਭਗਤਾ, ਖਾਲੀ ਚੱਕ ਲਿਆ।
ਉਹ ਬਾਬਾ, ਤੇਰਵਾਂ ਮਹੀਨਾ ਚੱਲਦਾ, ਢੋਲ 'ਚ ਦਾਣੇ ਨਹੀਂ, ਆਟਾ ਨਹੀਂ, ਮੈਨੂੰ ਵੀ ਨਾਲ ਹੀ ਲੈ ਜਾ।
有人。
ਇੱਕ ਆ ਹੁਣ ਝੂਟਾ ਜਾਏ ਮਾਰ ਦੇਣਾ।